Majha worldwide ਤੇ ਆਪ ਸਾਰਿਆਂ ਦਾ ਸਵਾਗਤ ਹੈ। ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਪ੍ਰੋਗਰਾਮ ਦੇ ਵਿੱਚ ਜੋ ਖਾਸ ਕਿਤਾਬ ਆਪ ਜੀ ਦੇ ਰੂਬਰੂ ਕਰਨ ਲੱਗੇ ਹਾਂ, ਇਸ ਕਿਤਾਬ ਦਾ ਨਾਂ ਹੈ ਪੰਜਾਬ ਦੇ ਪ੍ਰਸਿੱਧ ਰਾਗੀ ਰਬਾਬੀ। ਔਰ ਇਸ ਕਿਤਾਬ ਦੇ ਵਿੱਚ ਸਿੱਖ ਸੰਗੀਤਕਾਰ ਤੇ ਪੰਜਾਬ ਦੇ ਮਹਾਨ ਸੰਗੀਤਕਾਰਾਂ ਦਾ ਜੀਵਨ ਵੇਰਵਾ ਤੇ ਉਹਨਾਂ ਦੀ ਜ਼ਿੰਦਗੀ ਨਾਲ ਜੁੜੇ ਬਹੁਤ ਸਾਰੇ ਦਿਲਚਸਪ ਤੇ ਰੌਚਕ ਕਿੱਸੇ ਸ਼ਾਮਲ ਕੀਤੇ ਹੋਏ ਨੇ। ਇਸ ਕਿਤਾਬ ਦੇ ਲੇਖਕ ਨੇ ਸਰਦਾਰ ਬਲਬੀਰ ਸਿੰਘ ਕੰਵਲ ਤੇ ਇਸ ਕਿਤਾਬ ਨੂੰ ਪ੍ਰਕਾਸ਼ਿਤ ਕੀਤਾ ਆ ਸਿੰਘ ਬ੍ਰਦਰਸ ਅੰਮ੍ਰਿਤਸਰ ਨੇ। ਤੇ ਇਹ ਜੋ ਐਡੀਸ਼ਨ ਹੈ ਮੇਰੇ ਕੋਲ, ਇਹ ਪਹਿਲੀ ਵਾਰ ਜਨਵਰੀ ਦੋ ਹਜ਼ਾਰ ਦਸ ਵਿੱਚ ਪ੍ਰਕਾਸ਼ਿਤ ਕੀਤਾ ਗਿਆ ਸੀਗਾ ਤੇ ਪੇਪਰ ਬੈਕ ਦੀ ਕੀਮਤ ਦੀ ਉਸ ਵੇਲੇ ਦੋ ਸੌ ਰੁਪਏ ਸੀ। ਇਸ ਕਿਤਾਬ ਨੂੰ ਸਮਰਪਿਤ ਕੀਤਾ ਗਿਆ ਆ ਡਾਕਟਰ ਰਾਜਾ ਮ੍ਰਿਗਿੰਦਰ ਸਿੰਘ ਜੀ, ਵਾਲੀਏ ਰਿਆਸਤ ਪਟਿਆਲਾ, ਬਹੁਤ ਪਿਆਰ ਅਤੇ ਸਤਿਕਾਰ ਦੇ ਨਾਲ। ਤਕਰੀਬਨ ਤਿੰਨ ਸੌ ਛੱਤੀ ਪੰਨਿਆਂ ਦੀ ਇਹ ਕਿਤਾਬ ਹੈ, ਜਿਹਦੇ ਵਿੱਚ ਕੁੱਲ ਗੱਲ ਕਰੀਏ ਤਾਂ ਚੁਰਾਨਵੇਂ ਸ਼ਖਸੀਅਤਾਂ ਦਾ ਜੀਵਨ ਵੇਰਵਾ ਹੈ, ਜਿਹਦੇ ਵਿੱਚੋਂ ਪਝੱਤਰ ਗਵੱਈਏ, Tabla Vadak, ਰਬਾਬੀ, ਕੀਰਤਨੀਏ, ਢਾਡੀ ਜਾਂ ਸਿਤਾਰ ਵਾਦਕ ਨੇ। ਉਹਦੇ ਨਾਲ ਗਿਆਰਾਂ ਸ਼ਖਸੀਅਤਾਂ ਐਸੀਆਂ ਨੇ ਜੋ ਗੁਰਮਤਿ ਸੰਗੀਤ ਦੇ ਖੇਤਰ ਵਿੱਚ ਬਹੁਤ ਵੱਡੀਆਂ ਸੇਵਾਵਾਂ ਨਿਭਾ ਰਹੀਆਂ ਨੇ ਜਾਂ ਸੇਵਾਵਾਂ ਨਿਭਾ ਚੁੱਕੀਆਂ ਨੇ। ਉਸ ਤੋਂ ਬਾਅਦ ਅਗਲਾ ਜ਼ਿਕਰ ਉਹ ਹੈ ਪੁਰਾਤਨ ਗੁਰਮਤਿ ਸੰਗੀਤ ਦੀਆਂ ਜੋ ਸੰਗ੍ਰਹਿਕਰਤਾ ਨੇ, ਉਹ ਅੱਠ ਸ਼ਖਸੀਅਤਾਂ ਦਾ ਵੇਰਵਾ ਇਹਦੇ ਵਿੱਚ ਦਰਜ ਹੈ। ਉਸ ਤੋਂ ਇਲਾਵਾ ਜੇ ਅਸੀਂ ਬਿਲਕੁਲ ਕਿਤਾਬ ਦੇ ਆਰੰਭ ਦੀ ਗੱਲ ਕਰਦੇ ਹਾਂ ਤਾਂ ਉੱਥੇ ਸਿੱਖ ਸੰਗੀਤ ਕੀ ਹੈ, ਉਹਦੇ ਉੱਤੇ ਇੱਕ ਸਰਸਰੀ ਝਾਤ ਹੈ। ਉਸ ਤੋਂ ਬਾਅਦ ਕਾਦਰ ਦੀ ਕੀਰਤੀ Kirtan ਦੇ ਬਾਰੇ ਚਰਚਾ ਹੈ ਤੇ ਫਿਰ ਢਾਡੀ ਤਿਸਨੂੰ ਆਖੀਐ, ਢਾਡੀ ਪਰੰਪਰਾ ਦੇ ਬਾਰੇ ਬਹੁਤ ਜਿਹੜੀ ਵਿਸਥਾਰ ਪੂਰਵਕ ਤੇ ਭਾਵਪੂਰਨ ਜਾਣਕਾਰੀ ਦਿੱਤੀ ਗਈ ਹੈ। ਉਸ ਤੋਂ ਬਾਅਦ ਪਟਿਆਲਾ ਘਰਾਣਾ ਦੇ ਕਪੂਰਥਲੇ ਘਰਾਣੇ ਦਾ ਵੇਰਵਾ ਹੈ ਤੇ ਭਾਈ ਮਰਦਾਨਾ ਜੀ ਤੋਂ ਇਹਦੀ ਜਿਹੜੀ ਕਿਤਾਬ ਦੀ ਸ਼ੁਰੂਆਤ ਹੁੰਦੀ ਹੈ। ਕੁੱਲ ਗੱਲ ਕਰੀਏ ਤਾਂ ਸੰਨ ਸੋਲਾਂ ਸੌ ਚਾਰ ਤੋਂ ਲੈ ਕੇ ਤਕਰੀਬਨ ਦੋ ਹਜ਼ਾਰ ਚਾਰ ਤੱਕ ਦੇ ਜਿਹੜੇ ਰਾਗੀ, ਰਬਾਬੀ, ਕੀਰਤਨਕਾਰ, ਢਾਡੀ ਜਾਂ ਸਿਤਾਰ ਵਾਦਕ, Tabla Vadak, ਪਖਾਵਜ ਵਾਦਕ ਹੋਏ, ਉਹਨਾਂ ਦਾ ਜੀਵਨ ਬਿਉਰਾ ਇਸ ਕਿਤਾਬ ਦੇ ਵਿੱਚ ਸ਼ਾਮਲ ਹੈ। ਉਹਦੇ ਨਾਲ ਕੁਝ ਐਸੀਆਂ ਸੰਸਥਾਵਾਂ ਜੋ ਸੰਗੀਤ ਦੇ ਪ੍ਰਚਾਰ ਵਾਸਤੇ ਯਤਨਸ਼ੀਲ ਨੇ, ਖਾਸ ਤੌਰ ਤੇ ਪੰਜਾਬ ਦੀਆਂ, ਉਹਨਾਂ ਦਾ ਵੇਰਵਾ ਹੈ। ਤੇ ਆਖਿਰ ਦੇ ਵਿੱਚ ਕੁਝ ਰਾਗੀਆਂ ਜਾਂ ਰਬਾਬੀ ਸਾਹਿਬਾਨਾਂ ਦੇ ਕੁਰਸੀਨਾਮੇ ਵੀ ਇਸ ਕਿਤਾਬ ਦੇ ਵਿੱਚ ਦਰਜ ਕੀਤੇ ਗਏ ਨੇ। ਕੁੱਲ ਮਿਲਾ ਕੇ ਮੈਂ ਗੱਲ ਕਰਾਂ ਤਾਂ ਇਸ ਕਿਤਾਬ ਦੇ ਵਿੱਚ ਪੰਜਾਬ ਦੀ ਅਮੀਰ ਸਿੱਖ ਪਰੰਪਰਾ, ਸਿੱਖ ਸੰਗੀਤ ਪਰੰਪਰਾ ਨੂੰ ਬਹੁਤ ਖੂਬਸੂਰਤੀ ਦੇ ਨਾਲ ਪੇਸ਼ ਕੀਤਾ ਗਿਆ। ਸ਼ਾਇਦ ਇਹ ਆਪਣੇ ਆਪ ਵਿੱਚ ਇੱਕ ਪਹਿਲੀ ਕਿਤਾਬ ਹੈ ਜਿਹਦੇ ਵਿੱਚ ਸਾਨੂੰ ਸੌ ਦੇ ਕਰੀਬ ਸ਼ਖਸੀਅਤਾਂ ਜੋ ਕੀਰਤਨਕਾਰ ਰਹੀਆਂ, ਜਿਨ੍ਹਾਂ ਨੇ ਗੁਰਬਾਣੀ Kirtan ਕੀਤਾ ਜਾਂ ਪੰਜਾਬ ਦੇ ਮਹਾਨ ਸੰਗੀਤਕਾਰ ਨੇ, ਉਹਨਾਂ ਦਾ ਜੀਵਨ ਵੇਰਵਾ ਇੱਕ ਥਾਂ ਮਿਲਦਾ ਹੈ ਔਰ ਪੰਜਾਬ ਦੀ ਸੰਗੀਤ ਨੂੰ ਦੇਣ ਪ੍ਰਤੀ ਸਾਨੂੰ ਇਸ ਕਿਤਾਬ ਤੋਂ ਪਤਾ ਲੱਗਦਾ ਹੈ। ਇਹਦੇ ਵਿੱਚ ਇੱਕ ਬੜਾ ਖੂਬਸੂਰਤ ਵਾਕਿਆ ਹੈ ਭਾਈ ਸਾਹਿਬ ਭਾਈ ਪ੍ਰਤਾਪ ਸਿੰਘ ਦੇ ਨਾਲ ਜੁੜਿਆ ਹੋਇਆ। ਕਹਿੰਦੇ ਨੇ ਇੱਕ ਵਾਰੀ ਕੋਈ ਪੰਡਤ ਜੋ ਰਾਗ ਵਿੱਦਿਆ ਦਾ ਬਹੁਤ ਮਾਹਰ ਸੀਗਾ, ਪ੍ਰਚਾਰ ਕਰਦਾ ਕਰਦਾ ਪਟਿਆਲਾ ਰਿਆਸਤ, ਨਾਭਾ ਰਿਆਸਤ ਵਿੱਚ ਪਹੁੰਚਿਆ ਔਰ ਉਸ ਭਰੇ ਦਰਬਾਰ ਦੇ ਵਿੱਚ ਉਹਨੇ ਆਪਣੇ ਭਾਸ਼ਣ ਦੇ ਦੌਰਾਨ ਇਹ ਗੱਲ ਆਖੀ ਕਿ ਜੋ ਗੁਰਬਾਣੀ ਜਾਂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਹੈ, ਇਹ ਕੇਵਲ ਤੇ ਕੇਵਲ ਇਬਾਦਤ ਕਰਨ ਯੋਗ ਚੀਜ਼ ਹੈ, ਇਹਦਾ ਗਾਇਨ ਨਾਲ ਕੋਈ ਤਾਲੁਕ ਵਾਸਤਾ ਨਹੀਂ ਹੈ, ਕਿਉਂਕਿ ਕੋਈ ਪੰਕਤੀ ਛੋਟੀ ਹੈ, ਕੋਈ ਵੱਡੀ ਹੈ, ਕੋਈ ਦੁਤਕਾ ਹੈ, ਕੋਈ ਤਿਤੁਕਾ ਹੈ, ਕੋਈ ਪੰਚਪਦਾ ਹੈ, ਸੋ ਇਹਦੇ Kirtan ਨਹੀਂ ਕੀਤਾ ਜਾ ਸਕਦਾ। ਮਹਾਰਾਜਾ ਨੇ ਇਹ ਸ਼ਬਦ ਸੁਣਿਆ ਤੇ ਉਹਨੇ ਲਲਕਾਰ ਕੇ ਪੁੱਛਿਆ ਆਪਣੇ ਦਰਬਾਰ ਦੇ ਵਿੱਚ ਵੀ ਕੋਈ ਹੈ ਇਸ ਗੱਲ ਦਾ ਜਵਾਬ ਦੇਣ ਵਾਲਾ ਕਿ ਸਾਰੇ ਮਰ ਗਏ ਹੋ, ਕਿ ਗੁਰਬਾਣੀ ਅਜਿਹੀ ਹੈ? ਤਾਂ ਭਰੇ ਦਰਬਾਰ ਦੇ ਵਿੱਚੋਂ ਇੱਕ ਸਿੱਖ ਪੱਲਾ ਪਾ ਗਲ ਵਿੱਚ ਪਾ ਕੇ ਉੱਠਿਆ, ਕਹਿਣ ਲੱਗਾ, ਹੈ ਹੈਣ ਵਿਰਲੇ ਨਹੀਂ ਘਣੇ ਫੈਲ ਫੱਕੜ ਸੰਸਾਰ, ਭਾਈ ਪ੍ਰਤਾਪ ਸਿੰਘ ਜੀ ਹੈਗੇ ਨੇ ਧਰਮਕੋਟ ਵਾਲੇ, ਉਹਨੂੰ ਉਹਨਾਂ ਨੂੰ ਇੱਥੇ ਸੱਦਿਆ ਜਾਏ, ਉਹ ਇਸ ਪੰਡਤ ਜੀ ਦਾ ਜਵਾਬ ਦੇਣਗੇ ਤੇ ਸਵਾਲ ਜਵਾਬ ਭਰੇ ਦਰਬਾਰ ਵਿੱਚ ਹੋਣਗੇ। ਮਹਾਰਾਜਾ ਨੇ ਤੁਰੰਤ ਆਪਣਾ ਹਾਥੀ ਭੇਜਿਆ ਤੇ ਭਾਈ ਪ੍ਰਤਾਪ ਸਿੰਘ ਨੂੰ ਦਰਬਾਰ ਦੇ ਵਿੱਚ ਸੱਦਿਆ ਗਿਆ। ਭਾਈ ਪ੍ਰਤਾਪ ਸਿੰਘ ਭਾਈ ਮੁਨਾਖੇ ਸਨ। ਉਹਨਾਂ ਮਹਿਸੂਸ ਕੀਤਾ ਕਿ Kirtan ਗੁਰੂ ਪਾਤਸ਼ਾਹ ਜੀ ਦੀ ਹਜ਼ੂਰੀ ਵਿੱਚ ਹੋ ਸਕਦਾ ਹੈ। ਗੁਰੂ ਪਾਤਸ਼ਾਹ ਦਾ ਅਸਵਾਰਾ ਲਿਆਂਦਾ ਗਿਆ ਤੇ ਉਹਨਾਂ ਨੇ ਬੇਨਤੀ ਕੀਤੀ ਕਿ ਜਾਂ ਤਾਂ ਮਹਾਰਾਜਾ ਆਪਣਾ ਅਸਵਾਰਾ ਨੀਵਾਂ ਕਰ ਲੈਣ ਤੇ ਜਾਂ ਗੁਰੂ ਪਾਤਸ਼ਾਹ ਦਾ ਅਸਵਾਰਾ ਜਿਹੜਾ ਹੈ ਉਹ ਉੱਚੀ ਥਾਂ ਉੱਤੇ ਰੱਖਿਆ ਜਾਵੇ, ਕਿਉਂਕਿ ਗੁਰੂ ਪਾਤਸ਼ਾਹ ਤੋਂ ਵੱਡਾ ਕੋਈ ਮਹਾਰਾਜਾ ਇਸ ਸੰਸਾਰ ਦੇ ਵਿੱਚ ਹੋਰ ਕੋਈ ਨਹੀਂ ਹੈ। ਉਹਦੇ ਇਹ ਗੱਲ ਮੰਨੀ ਗਈ। ਤਾਂ ਉਹਨਾਂ ਨੇ ਕਾਨੜਾ ਰਾਗ ਦੇ ਵਿੱਚ ਬਾ ਕਮਾਲ ਦਾ ਸ਼ਬਦ ਗਾਇਨ ਕੀਤਾ ਕਿ ਪੰਡਤ ਜੋ ਪਹਿਲਾਂ ਕਹਿੰਦਾ ਸੀ ਕਿ ਗੁਰਬਾਣੀ ਗਾਇਨ ਕਰਨ ਵਾਲੀ ਚੀਜ਼ ਨਹੀਂ ਹੈ, ਉਹਦੀ ਅੱਖਾਂ ਵਿੱਚੋਂ ਵੀ ਕਹਿੰਦੇ ਹੰਝੂ ਆ ਗਏ। ਗਲ ਵਿੱਚ ਪੱਲਾ ਪਾ ਕੇ ਅੱਖਾਂ ਨੀਵੀਆਂ ਕਰਕੇ ਉਹ ਭਰੇ ਦਰਬਾਰ ਵਿੱਚ ਖੜਾ ਹੋ ਗਿਆ ਤੇ ਆਪਣੇ ਗੁਸਤਾਖੀ ਦੀ ਮਾਫੀ ਮੰਗਦੇ ਹੋਇਆਂ ਆਖਣ ਲੱਗਾ, ਮੈਂ ਮਾਫੀ ਮੰਗਦਾ, ਦਰਅਸਲ ਅੱਜ ਤੋਂ ਪਹਿਲਾਂ ਕਦੇ ਐਸੇ ਮਹਾਨ ਗੁਣੀ ਗਿਆਨੀ ਦੇ ਮੈਂ ਦਰਸ਼ਨ ਨਹੀਂ ਕੀਤੇ ਸਨ, ਕਦੀ ਅਜਿਹੇ ਗਿਆਨੀ ਨੂੰ ਮੈਂ ਸੁਣਿਆ ਨਹੀਂ ਸੀ, ਅੱਜ ਮੈਂ ਆਪਣੇ ਕਹੇ ਹੋਏ ਲਫ਼ਜ਼ ਵਾਪਸ ਲੈਂਦਾ। ਸੋ ਇਸ ਤਰ੍ਹਾਂ ਦੀਆਂ ਮਿਸਾਲਾਂ, ਐਸੇ ਮਹਾਨ ਕੀਰਤਨਕਾਰ ਗੁਰੂ ਘਰ ਦੇ, ਐਸੇ ਮਹਾਨ ਰਾਗੀ ਰਬਾਬੀ, ਉਹਨਾਂ ਦਾ ਵੇਰਵਾ ਤੇ ਉਹਨਾਂ ਦੇ ਨਾਲ ਅਜਿਹੇ ਹੀ ਜੁੜੇ ਹੋਏ ਬਹੁਤ ਸਾਰੇ ਦਿਲਚਸਪ ਕਿੱਸੇ ਜੋ ਸਾਨੂੰ ਮਾਣ ਮਹਿਸੂਸ ਕਰਦੇ ਨੇ ਕਿ ਅਸੀਂ ਐਸੀ ਅਮੀਰ ਸਿੱਖ ਪਰੰਪਰਾ, ਸਿੱਖ ਸੰਗੀਤ ਪਰੰਪਰਾ ਜਾਂ ਪੰਜਾਬ ਦੀ ਸੰਗੀਤ ਪਰੰਪਰਾ ਦੇ ਵਾਰਸ ਹਾਂ। ਕੁੱਲ ਮਿਲਾ ਕੇ ਇਹ ਕਿਤਾਬ ਖਾਸ ਤੌਰ ਤੇ ਜਿਹੜੇ ਕੀਰਤਨਕਾਰ ਨੇ ਜਾਂ ਇਸ ਖੇਤਰ ਦੇ ਵਿੱਚ ਆਪਣੀਆਂ ਸੇਵਾਵਾਂ ਦੇ ਰਹੇ ਨੇ ਜਾਂ ਦੇਣ ਜਾ ਰਹੇ ਨੇ ਜਾਂ ਉਹ ਸਿੱਖ ਰਹੇ ਨੇ, ਉਹ ਇਹ ਕਿਤਾਬ ਜ਼ਰੂਰ ਪੜ੍ਹਨ ਤਾਂ ਕਿ ਪਤਾ ਲੱਗੇ ਕਿਵੇਂ ਸਖਤ ਰਿਆਜ਼, ਮਿਹਨਤ, ਲਗਨ, ਦ੍ਰਿੜਤਾ, ਨਿਸ਼ਚਾ ਤੇ ਉਸਤਾਦ ਦੀਆਂ ਦਿਸ਼ਾ ਨਿਰਦੇਸ਼ਾਂ ਦੇ ਮੁਤਾਬਕ ਜੇਕਰ ਅਸੀਂ ਕੁਝ ਸਿੱਖਦੇ ਹਾਂ ਤਾਂ ਵੱਡੀਆਂ ਪ੍ਰਾਪਤੀਆਂ ਕਰ ਸਕਦੇ ਹਾਂ। ਸੋ ਇਹ ਕਿਤਾਬ ਹਰ ਸਿੱਖ ਘਰਾਣੇ ਵਿੱਚ ਮੈਂ ਸਮਝਦਾ ਜ਼ਰੂਰੀ ਹੋਣੀ ਚਾਹੀਦੀ ਹੈ ਤੇ ਪੰਜਾਬ ਦੇ ਹਰ ਸੰਗੀਤ ਘਰਾਣੇ ਵਿੱਚ ਵੀ ਇਸ ਕਿਤਾਬ ਦੀ ਓਨੀ ਹੀ ਅਹਿਮੀਅਤ ਹੈ। ਸੋ ਉਮੀਦ ਕਰਦਾ ਇਸ ਕਿਤਾਬ ਬਾਰੇ ਦਿੱਤੀ ਸੰਖੇਪ ਚਰਚਾ ਆਪ ਜੀ ਨੂੰ ਚੰਗੀ ਲੱਗੀ ਹੋਵੇਗੀ। ਕਿਤਾਬ ਦਾ ਨਾਂ ਹੈ ਜੀ ਪੰਜਾਬ ਦੇ ਪ੍ਰਸਿੱਧ ਰਾਗੀ ਰਬਾਬੀ, ਲੇਖਕ ਨੇ ਬਲਬੀਰ ਸਿੰਘ ਕੰਵਲ, ਪੰਨੇ ਨੇ ਤਿੰਨ ਸੌ ਛੱਤੀ, ਸੌ ਸੰਗੀਤਕ ਸ਼ਖਸੀਅਤਾਂ ਦਾ ਵੇਰਵਾ ਦਰਜ ਹੈ, ਪ੍ਰਕਾਸ਼ਿਤ ਕੀਤਾ ਹੈ ਸਿੰਘ ਬ੍ਰਦਰਸ ਨੇ। ਮਿਲਦੇ ਹਾਂ ਅਗਲੇ ਵੀਡੀਓ ਦੇ ਵਿੱਚ ਇੱਕ ਹੋਰ ਕਿਤਾਬ ਦੇ ਨਾਲ, ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ। ਸਤਿ ਸ੍ਰੀ ਅਕਾਲ।